ਅੱਜ ਕਾਸਲ ਦਾ ਟੂਰ ਚੱਲ ਰਿਹਾ ਤੇ ਇੱਥੇ ਇੱਕ ਨਿੱਕਾ ਜਿਹਾ ਚਿੜੀਆ ਘਰ ਹੈ, ਜ਼ੂ ਕਹ ਲਓ। ਤੇ ਇਹ ਉਹਦਾ ਓਪਨ ਹੋਣ ਦਾ ਟਾਈਮ, ਛੋਟਾ ਜਿਹਾ, ਬੱਚਿਆਂ ਵਾਸਤੇ ਵਧੀਆ ਹੈ। ਉੱਦਾਂ ਹੈ ਛੋਟਾ ਜਿਹਾ, ਪਰ ਬੱਚੇ ਵਾਹਵਾ ਲਾਰੇ ਲੱਗ ਜਾਂਦੇ ਨੇ, ਖੁਸ਼ ਹੁੰਦੇ ਨੇ, ਅੰਦਰ ਹੱਸਦੇ ਖੇਡਦੇ ਪਏ ਨੇ। ਤੇ ਚਲੋ ਆ ਜਾਓ ਫਿਰ ਚੱਲਦੇ ਹਾਂ ਅੰਦਰ, ਦੇਖਦੇ ਹਾਂ ਜ਼ੂ। ਇਹ ਆਪਣੇ ਦੇਸੀ ਬਗਤਾਂ ਨੇ ਤੇ ਬਾਕੀ ਇਹ ਹੋਰ ਉਰਾਂ ਪਰਾਂ ਪਲਾਸਟਿਕ ਦੇ ਤੇ ਮਿੱਟੀ ਦੇ ਬਣੇ ਨੇ, ਰੱਖੇ ਨੇ ਇਹਨਾਂ ਨੇ ਸਾਰੇ ਆ ਜਾਨਵਰ ਜੇ। ਤੇ ਅੱਗੇ ਸਾਰੇ ਆਪਾਂ ਦਿਖਾਉਂਦੇ ਹਾਂ ਓਰੀਜਨਲ ਵੀ ਤੁਹਾਨੂੰ। ਇਹ ਪੀਲੇ ਰੰਗ ਦੀ ਚਿੜੀ ਏ, ਪਰ ਇਹਦਾ ਇਹਨਾਂ ਨੇ ਬੋਰਡ ਕੋਈ ਨਹੀਂ ਲਾਇਆ ਕਿੱਥੇ ਦੀ ਏ। ਇਹਨਾਂ ਨੂੰ ਐਂ ਲੱਗਾ ਵੀ ਜਿਵੇਂ ਹੁਣ ਮੈਂ ਖਾਣਾ ਇਹਨਾਂ ਨੂੰ ਪਾਉਣ ਵਾਸਤੇ ਆਇਆ ਵਾਂ, ਤੇ ਹੁਣ ਲਾਗੇ ਲਾਗੇ ਆਉਂਦੀਆਂ ਪਈਆਂ ਨੇ, ਪਹਿਲਾਂ ਉੱਡ ਗਈਆਂ ਸੀ ਇੱਕ ਵਾਰੀ। ਕਿਉਂ ਇੱਥੇ ਲੋਕੀ ਸਲਾਦ ਲੈ ਕੇ ਆਉਂਦੇ ਨੇ, ਗਾਜਰਾਂ ਗੁਜਰਾਂ ਲੈ ਕੇ ਆਉਂਦੇ ਨੇ ਇਹਨਾਂ ਜਾਨਵਰਾਂ ਵਾਸਤੇ। ਇਹ ਇਹਨਾਂ ਨੇ ਲਿਖਿਆ ਅਫਰੀਕਨ ਤੋਤੇ ਨੇ, ਪਰ ਆਪਣੇ ਇੰਡੀਅਨ ਲੱਗਦੇ ਨੇ ਮੈਨੂੰ। ਹਰੇ ਰੰਗ ਵਾਲਾ ਜਿਹੜਾ ਇੰਡੀਆ ਦਾ ਲੱਗਦਾ, ਭਾਵੇਂ ਉਹ ਨੀਲੇ ਰੰਗ ਵਾਲਾ ਜਿਹੜਾ ਹੋਵੇ ਉਹ ਅਫਰੀਕਾ ਦਾ ਹੋਵੇ, ਪਰ ਇਹਨਾਂ ਨੇ ਲਿਖਿਆ ਅਫਰੀਕਾ ਦਾ ਵੀ ਇੱਥੇ। ਇਹ ਆਪਣੇ ਕਹਿੰਦੇ ਨੇ ਵੀ ਕੈਨੇਡਾ ਦੀਆਂ ਨੇ ਬਗਤਾਂ। ਆਹ ਦੇਖੋ ਖਾਂਦੀ ਵੀ ਮੇਰੇ ਪੈਰ, ਮੈंने ਕਿਹਾ ਵੀ ਲੈ ਵੀ ਰੋਟੀ ਮਿਲ ਗਿਆ ਰਾਸ਼ਨ। ਹੂੰ ਆ ਚੱਲਿਆ ਜੀ ਸਾਰਾ ਟੱਬਰ ਜ਼ੂ ਦੇਖਣ ਵਾਸਤੇ। ਇਹ ਵੀ ਸਾਊਥ ਅਫਰੀਕਾ ਦੇ ਨੇ ਤੇ ਇਹਨਾਂ ਦੇ ਸਿਰ ਦੇਖੋ ਕਿੱਦਾਂ ਦੇ ਨੇ। ਆਹ ਇਹਦੇ ਵਾਲ ਸੋਹਣੀ ਚੀਜ਼ ਬੱਚਿਆਂ ਵਾਸਤੇ ਵਧੀਆ ਦੇਖਣ ਵਾਸਤੇ, ਕਿਉਂ ਬਹੁਤ ਛੋਟਾ ਹੈ ਤੇ ਬੱਚਿਆਂ ਵਾਸਤੇ ਵਧੀਆ ਹੈ। ਤੇ ਇਹਦਾ ਕੋਈ ਪੈਸਾ ਨਹੀਂ ਹੈਗਾ, ਇਹ ਫ੍ਰੀ ਹੈ, ਕੋਈ ਇਹਦੀ ਕੋਈ ਟਿਕਟ ਨਹੀਂ ਹੈਗੀ। ਆਹ ਦੇਖੋ ਇਹ ਚੰਗੇ ਨੇ ਖਰਗੋਸ਼ ਰੱਖੇ ਸਾਊਥ ਅਫਰੀਕਾ ਦੇ। ਹੁਣ ਆਹ ਕੁਛ ਮੰਗਦਾ ਪਿਆ ਖਾਣ ਨੂੰ। ਇਹ ਆ ਗਏ ਨੇ ਆਪਣੇ ਜੀ ਇੰਡੀਅਨ ਕਬੂਤਰ ਚਿੱਟੇ ਰੰਗ ਦੇ। ਪਰ ਇਹਨਾਂ ਸਾਰਿਆਂ ਨੇ ਪੂਛਲਾਂ ਬਹੁਤ ਖਿਲਾਰੀਆਂ ਨੇ। ਮੈਂ ਇੱਦਾਂ ਦੇ ਨਹੀਂ ਵੇਖੇ ਸੀ ਕਦੀ ਵੀ, ਪਰ ਚਿੱਟੇ ਰੰਗ ਦੇ ਵੇਖੇ ਤੇ ਹੈ ਸੀ ਸਾਰਿਆਂ ਨੇ। ਐਂ ਜਿਵੇਂ ਵੀ ਕਹਿ ਲਓ ਪੱਖੀ ਜਿਹੀ ਬਣੀ ਹੁੰਦੀ ਜਿਹੜੀ। ਲਓ ਜੀ ਆਹ ਦੇਖੋ ਇੰਗਲੈਂਡ ਦਾ ਕੁੱਕੜ ਕਹਿੰਦੇ ਜੀ ਇਹ। ਖੰਭ ਵੇਖੋ ਇਹਦੇ ਕਿਸ ਤਰ੍ਹਾਂ ਦੇ ਨੇ। ਆਹ ਨਿਆਣੇ ਲੱਗੇ ਨੇ ਉਹਨਾਂ ਨੂੰ ਰੋਟੀ ਪਾਣੀ ਪਾਉਣ ਤੇ ਆਉਂਦੇ ਪਏ ਨੇ ਭੱਜ ਭੱਜ ਕੇ।
ਇੱਕ ਗੱਲ ਹੈਗੀ, ਸਿਆਣੇ ਨੇ, ਲੈ ਕੇ ਦੋ ਤਿੰਨ ਦਾਣੇ ਆਪਣੇ ਪਾਸੇ ਹੋ ਜਾਂਦੇ ਨੇ ਇੱਕ ਸਾਈਡ 'ਤੇ।
Die sind gefühlt nett. Ein bisschen. Wegen die machen diese.
ਇਹ ਦੇਖੋ, ਜਿਹੜੇ ਜ਼ਿਆਦਾ ਖਤਰਨਾਕ ਨੇ ਤੋਤੇ ਨੇ, ਵੱਡੇ ਨੇ ਜਿਹੜੇ। ਇਹ ਦੇਖੋ, ਜਿਹੜੇ ਜ਼ਿਆਦਾ ਵੱਡੇ ਤੋਤੇ ਨੇ, ਥੋੜ੍ਹੇ ਖਤਰਨਾਕ ਨੇ, ਉਹਨਾਂ ਵਾਸਤੇ ਡਬਲ ਜਾਲੀ ਲਾਈ। ਸਿਰਫ ਆਪਾਂ ਵੇਖ ਸਕਦੇ ਹਾਂ ਆਪਣੀ ਕੈ ਆਪਣੀ ਅੱਖ ਦੇ ਨਾਲ ਸਹੀ ਤਰੀਕੇ ਨਾਲ ਦੇਖ ਸਕਦੇ ਹਾਂ, ਪਰ ਕੈਮਰੇ ਦੀ ਅੱਖ ਨਾਲ ਸਹੀ ਨਹੀਂ ਨਜ਼ਰ ਆਉਂਦਾ ਇੰਨਾ। ਤੇ ਇੱਕ ਜ਼ਿਆਦਾ ਖਤਰਨਾਕ ਨੇ। ਤੇ ਇੱਥੇ ਇਹਨਾਂ ਲਿਖਿਆ ਕੋਈ ਨਹੀਂ, ਪਤਾ ਨਹੀਂ ਕਿਹੜੇ ਦੇਸ਼ ਦੇ ਨੇ ਇਹ। ਤੇ ਬਹੁਤ ਰੌਲਾ ਪਾਉਂਦੇ ਨੇ, ਬਾਹਰ ਤੱਕ ਇਹਨਾਂ ਦੀ ਆਵਾਜ਼ ਆਉਂਦੀ ਹੈ। ਇਹ ਆਪਣਾ ਦੇਸੀ ਖਰਗੋਸ਼ ਆ ਗਿਆ, ਇੰਡੀਆ ਵਾਲੇ ਲੱਗਦਾ ਮੈਨੂੰ। ਇਹ ਆਪਣੀਆਂ ਘੁੱਗੀਆਂ ਆ ਗਈਆਂ ਨੇ, ਪਰ ਬੋਲਦੀਆਂ ਤਾਂ ਇੰਡੀਆ ਵਾਂਗੂ ਹੀ। ਜਿੱਦਾਂ ਉਹ ਬੋਲਦੀਆਂ ਨੇ, ਉੱਦਾਂ ਹੀ ਇਹ ਬੋਲਦੀਆਂ ਨੇ। ਇਹ ਆ ਗਿਆ ਜੀ ਚਿੱਟਾ ਉੱਲੂ ਇਹ, ਪਰ ਆਪਾਂ ਕਦੀ ਨਹੀਂ ਦੇਖਿਆ ਚਿੱਟਾ ਉੱਲੂ, ਆ ਪਹਿਲੀ ਵਾਰੀ ਵੇਖਿਆ। ਤੇ ਲਿਖਿਆ ਹੈ ਏਸ਼ੀਅਨ ਤੇ ਅਰੋਪਾ ਦਾ ਹੈ। ਓ ਓ ਓ ਆ ਓ। ਇਹ ਵੀ ਬਗਲਾ ਕਾਫੀ ਸੋਹਣਾ ਹੈ, ਅਸਮਾਨੀ ਰੰਗ ਦਾ ਹੈ, ਕਾਲੇ ਰੰਗ ਦੇ ਅੱਗੇ ਵਾਲ ਨੇ ਤੇ ਚਿੱਟੇ ਰੰਗ ਦੀ ਇਹਦੀ ਬੋਦੀ ਹੈ। ਹੁਣ ਖੁਰਕ ਕਰਦਾ ਪਿਆ, ਬੋਦੀ ਸਵਾਰੀ ਕਰਦਾ ਤੇ ਫਿਰ ਪੂਰਾ ਜਦੋਂ ਕੰਪਲੀਟ ਸਿੱਧਾ ਖੜਾ ਹੁੰਦਾ ਤੇ ਫਿਰ ਸੋਹਣਾ ਲੱਗਦਾ। ਇਹ ਜਿਵੇਂ ਚੂਹੇ ਕਰਤੂਨਾਂ 'ਚ ਤੁਰੇ ਫਿਰਦੇ ਨੇ, ਫੱਟੀਆਂ ਫੱਟੀਆਂ 'ਚ ਤੁਰੇ ਫਿਰਦੇ ਨੇ, ਉਹ ਚੀਜ਼ਾਂ ਇਹਨਾਂ ਨੇ ਸਾਰਾ ਕੁਛ ਸੁੱਟਿਆ ਹੈ ਵੀ ਇਹਨਾਂ ਵਾਸਤੇ ਸਹੀ ਰਹਿਣ ਵਾਸਤੇ। ਇਹ ਵੀ ਹੁਣ ਲੱਗਦਾ ਖਾਣੇ ਵਾਸਤੇ ਕੁਛ ਮੰਗਦਾ ਪਿਆ, ਕਿਉਂ ਲੋਕੀ ਸਾਰੇ ਪਾਉਂਦੇ ਨੇ ਤੇ ਇਹਨਾਂ ਨੂੰ ਪਤਾ ਇਹਨਾਂ ਜਾਲੀਆਂ 'ਚ ਮਿਲਦਾ। ਆ ਗਈਆਂ ਜੀ ਮੱਛੀਆਂ। ਇਹ ਦੇਖੋ, ਤਿੱਤਰੇ ਜਿਹੇ ਰੰਗ ਦੀ ਕਿੱਡੀ ਸੋਹਣੀ ਨਿੱਕੀ ਜਿਹੀ ਮੱਛੀ। ਪਰ ਇਹ ਚੀਜ਼ਾਂ ਸਾਰੇ ਨਿਆਣੇ ਵੇਖ ਕੇ ਬੜੇ ਖੁਸ਼ ਹੁੰਦੇ ਨੇ। ਪੰਮੇ ਵੀ ਆ ਗਏ ਨੇ ਜੀ। ਇਹ ਤਾਂ ਮੈਨੂੰ ਆਪਣੇ ਇੰਡੀਅਨ ਹੀ ਲੱਗਦੇ ਨੇ ਸਾਡੇ। ਇਹ ਦੇਖ, ਇਹਨਾਂ ਨੂੰ ਸਲਾਦ ਪਾਉਂਦੇ ਪਏ ਨੇ, ਹੁਣ ਤਾਂ ਸਾਰੇ ਉੱਪਰ ਆ ਗਏ ਨੇ।
Тяжело, она любит, э, ну, в телефоне, говорит, фотографии, видео смотреть.
ਹਰ ਇੱਕ ਬੰਦੇ ਦਾ ਆਪਣਾ ਆਪਣਾ ਚਾਅ ਹੁੰਦਾ ਹੈ।
А она говорит: а у вас есть фотоальбом? Я говорю: нет. Она говорит: заведите большой фотоальбом, распечатайте все. Что такое? Покажи, покажи, где укусила.
И, за- и типа, ну, все разные фотографии зоопарка, там, с детства, с папой, с мамой, со мной, с садика, типа, пусть, и она говорит, ну, им полезно, типа, понял.
ਇਹ ਦੇਖੋ ਹੁਣ ਅੱਗੇ ਇਹਨੇ ਮੂੰਹ ਨਹੀਂ ਸਿੱਧਾ ਕਰਦਾ, ਅੱਗੇ ਖੁਰਕਦਾ ਪਿਆ ਸੀ, ਹੁਣ ਸਿੱਧਾ ਕੀਤਾ। ਦੇਖੋ ਕਿੱਡੀ ਸੋਹਣਾ ਲੱਗਣ ਡਿਆ ਬਗਲਾ। ਹਰ ਇੱਕ ਦੇਸ਼ ਦੇ ਆਪਣੇ ਆਪਣੇ ਵੱਖੋ ਵੱਖ ਤਰ੍ਹਾਂ ਦੇ ਜਾਨਵਰ ਨੇ। ਇਹ ਦੇਖੋ ਚਿੱਟੇ ਰੰਗ ਦੀ ਚਿੜੀ। ਇਹ ਦੇਖੋ ਜੀ ਮੋਰ। ਇਹ ਪਤਾ ਨਹੀਂ ਹੁਣ ਕੀ ਖੇਡਾਂ ਕਰਨ ਡਏ ਨੇ। ਉਹ ਉੱਪਰ ਗੇੜੀ ਦੇਈ ਜਾਂਦਾ, ਥੱਲੇ ਗੇੜੀ ਦੇਈ ਜਾਂਦੀ ਪਈ। ਲੱਗਦਾ ਲੜਨ ਦਾ ਜੁਗਾੜ ਬਣਾਉਂਦੇ ਪਏ ਨੇ, ਪਰ ਲੜਦੇ ਕੋਈ ਨਹੀਂ ਪਏ। ਕਦੀ ਉੱਧਰੋਂ ਗੱਲ ਟਲ ਜਾਂਦੀ, ਕਦੀ ਉੱਧਰੋਂ ਗੱਲ ਟਲ ਜਾਂਦੀ। ਪੈਂਦੇ ਨੇ ਲੜਨ ਨੂੰ, ਪਰ ਨਹੀਂ, ਗੱਲ ਨਹੀਂ ਬਣਦੀ ਵੀ। ਮੈਂ ਵੀ ਕਹਿੰਦਾ ਮੈਂ ਚਲੋ ਮੈਂ ਵੀ ਲੜਾਈ ਵੇਖ ਲੈਂਦਾ ਇਹਨਾਂ ਦੀ, ਪਰ ਨਹੀਂ, ਜਾਣਾ ਹੀ ਪੈਣਾ। ਇਹ ਤੇ ਇੱਦਾਂ ਹੀ ਗੇੜੀਆਂ ਗੂੜੀਆਂ ਦੇ ਕੇ ਤੇ ਇਹਨਾਂ ਨੇ। ਇਹ ਮੇਰੇ ਖਿਆਲ ਆਪਣੇ ਨਿਓਲ ਕਹਿੰਦੇ ਹੁੰਦੇ ਨੇ ਇਹਨੂੰ, ਇਹ ਚਿੱਟੇ ਰੰਗ ਦਾ। ਮਸਤੀ ਮਾਰਨ ਡਿਆ ਪੂਰਾ। ਹੁਣ ਸਲਾਦ ਪਾ ਕੇ ਗਏ ਨੇ, ਖਾ ਖੂ ਕੇ ਤੇ ਰੱਜਿਆ ਹੁਣ। ਇਹ ਯੂਰਪ ਦਾ, ਜਿਵੇਂ ਗੋਰੇ ਚਿੱਟੇ ਨੇ ਉਵੇਂ ਇਹ ਚ ਚਿੱਟਾ ਹੈ।